ਮਨੁੱਖ ਕੁਝ ਹੋਰ ਸੋਚਦਾ ਹੁੰਦਾ ਹੈ ਵਿਚਾਰਾ, ਪਰ ਬਣਦਾ ਉਹੀ ਕੁਝ ਹੈ ਜੋ ਕੁਝ ਪ੍ਰਮਾਤਮਾ ਨੂੰ ਭਾਉਂਦਾ ਹੈ। ਮੁਦਈ ਲਾਖ ਬੁਰਾ ਚਾਹੇ ਤੋ ਕਿਆ ਹੋਤਾ ਹੈ, ਵਹੀ ਹੋਤਾ ਹੈ ਜੋ ਮਨਜ਼ੂਰ ਖੁਦਾ ਹੋਤਾ ਹੈ। ਦੁਸ਼ਮਣ ਲੱਖ ਬੁਰਾ ਚਾਹੇ ਭਾਵੇਂ ਕੁਝ ਨਹੀਂ ਕਰ ਸਕਦਾ, ਪਰ ਹੋਣਾ ਉਹ ਹੈ ਜੋ ਖੁਦਾ ਨੂੰ ਮਨਜ਼ੂਰ ਹੈ। ਪਰ ਮਨੁੱਖ ਬਹੁਤ ਕੁਝ ਸੋਚਦਾ ਹੁੰਦਾ ਹੈ ਕਿ ਮੇਰੇ ਕਹੇ ਤੇ ਮੇਰੇ ਕਰੇ ਤੇ ਇਸ ਤਰ੍ਹਾਂ ਹੋ ਜਾਵੇ, ਪਰ ਹੁੰਦਾ ਉਹ ਕੁਝ ਹੈ ਜੋ ਰੱਬ ਨੂੰ ਭਾਉਂਦਾ ਹੈ। ਨਰ ਚਾਹਤ ਕਛ ਔਰ ਔਰੇ ਕੀ ਔਰੇ ਪਏ। ਮਨੁੱਖ ਕੁਝ ਹੋਰ ਸੋਚਦਾ ਹੈ, ਬਣ ਕੁਝ ਹੋਰ ਜਾਂਦਾ ਹੈ। ਇਹੀ ਤਾਂ ਸਭ ਤੋਂ ਵੱਡਾ ਇੱਕ ਭਰਮ ਹੈ ਬੰਦੇ ਦਾ। ਇਸੇ ਭਰਮ 'ਚ ਰਹਿੰਦਾ ਹੈ ਨਾ ਕਿ ਜੋ ਕੁਝ ਮੈਂ ਸੋਚਦਾ ਹਾਂ ਉਹੀ ਕੁਝ ਹੋਣਾ ਚਾਹੀਦਾ, ਜੋ ਮੈਂ ਕਰਨਾ ਚਾਹੁੰਦਾ ਉਹੀ ਬਣਨਾ ਚਾਹੀਦਾ। ਇਹ ਬਹੁਤ ਵੱਡਾ ਭਰਮ ਅਸੀਂ ਆਪਣੇ ਮਨ ਵਿੱਚ ਪਾਲੀ ਬੈਠੇ। ਇਹ ਸੋਚਦੇ ਹਾਂ ਕਿ ਉਹੀ ਹੋਏਗਾ ਜੋ ਅਸੀਂ ਕਰਾਂਗੇ। ਇਹ ਵੀ ਸੋਚ ਹੈ ਸਾਡੀ ਕਿ ਜੋ ਕੁਝ ਸਾਡੇ ਅੰਦਰ ਸੋਚ ਹੈ ਉਹੀ ਹੋ ਜਾਣਾ ਹੈ, ਜੋ ਪਰਮਾਤਮਾ ਨੇ ਕਰਨਾ ਹੈ ਉਹ ਕੁਝ ਹੋਣਾ ਹੈ। ਪਰ ਪਰ ਉਦਮ ਕਰਨਾ ਇੱਕ ਜ਼ਰੂਰੀ ਹੈ। ਆਪਾਂ ਇਹ ਨਹੀਂ ਕਹਿੰਦੇ ਕਿ ਉਦਮ ਨਹੀਂ ਕਰਨਾ ਚਾਹੀਦਾ। ਗੁਰੂ ਨੇ ਬਾਣੀ ਦੇ ਵਿੱਚ ਉਦਮ ਦੀ ਗੱਲ ਜ਼ਰੂਰ ਕੀਤੀ ਹੈ। ਮਹਾਰਾਜ ਕਹਿੰਦੇ ਉਦਮ ਕਰੇਂਦਿਆ ਜੀਉ ਤੂੰ ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਉਦਮ ਦੀ ਗੱਲ ਮਹਾਰਾਜ ਨੇ ਜ਼ਰੂਰ ਕੀਤੀ, ਪਰ ਮਹਾਰਾਜ ਕਹਿੰਦੇ ਉਦਮ ਦੇ ਨਾਲ ਨਾਲ ਆਹ ਭਰਮ ਵੀ ਦੂਰ ਰੱਖ ਕੇ ਮੇਰੇ ਕਹੇ ਤੇ ਹੋਣਾ ਹੈ, ਮੇਰੇ ਸੋਚੇ ਤੇ ਉਸੇ ਤਰ੍ਹਾਂ ਹੋ ਜਾਣਾ ਹੈ। ਹੋਣਾ ਉਹ ਕੁਝ ਹੈ ਜੋ ਕੁਝ ਪਰਮਾਤਮਾ ਨੂੰ ਭਾਉਂਦਾ ਹੈ। ਉਦਮ ਨਾ ਛੱਡ, ਉਦਮ ਕਰੇਗਾ ਜ਼ਰੂਰ ਪਰਮਾਤਮਾ ਤੇਰੇ ਉਦਮ ਨੂੰ ਫਲ ਲਾਏਗਾ, ਗੁਰੂ ਜ਼ਰੂਰ ਬਖਸ਼ਿਸ਼ ਕਰੇਗਾ, ਪਰ ਭਰਮ ਚ ਨਾ ਪਏ ਮਹਾਰਾਜ। ਇਹੀ ਗੱਲ ਹੈ ਨਾ, ਸਤਿਗੁਰੂ ਕਹਿੰਦੇ ਕਿ ਬੰਦਾ ਭਰਮ ਦੇ ਵਿੱਚ ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਹੇ ਮਾਇਆ ਦੇ ਪਤੀ, ਇਹ ਮਨੁੱਖ ਵੀ ਵਿਚਾਰਾ ਭਰਮ ਚ ਪਿਆ ਹੋਇਆ, ਜਿਸ ਤਰ੍ਹਾਂ ਦਾ ਮੰਨੀ ਬੈਠਾ ਨਾ ਉਸ ਤਰ੍ਹਾਂ ਦਾ ਹੁੰਦਾ ਨਹੀਂ। ਹੁੰਦਾ ਉਹ ਕੁਝ ਹੈ ਜੋ ਤੈਨੂੰ ਭਾਉਂਦਾ ਹੈ, ਤੈਨੂੰ ਚੰਗਾ ਲੱਗਦਾ ਹੈ। ਅਸੀਂ ਬਹੁਤ ਕੁਝ ਸੋਚਦੇ ਹਾਂ, ਪਰ ਹੁੰਦਾ ਉਹ ਹੈ ਜੋ ਰੱਬ ਨੂੰ ਭਾਉਂਦਾ ਹੈ। ਕਬੀਰ ਜੋ ਮੈਂ ਚਿਤਵੋ ਨਾ ਕਰੇ ਕਿਆ ਮੇਰਾ ਚਿਤਵੈ ਹੋਏ, ਆਪਣਿਆ ਚਿਤਵਿਆ ਹਰ ਕਰੇ ਜੋ ਮੇਰੇ ਚਿਤ ਨਾ ਹੋਏ। ਉਹ ਪ੍ਰਭੂ ਪਰਮਾਤਮਾ ਉਹੀ ਕੁਝ ਕਰਦਾ ਹੈ ਜੋ ਉਹਨੂੰ ਭਾਉਂਦਾ ਹੈ। ਮਨੁੱਖ ਦੇ ਕਰਨ ਨਾਲ ਕੁਝ ਨਹੀਂ ਬਣਦਾ। ਰੱਬ ਦੀ ਰਜ਼ਾ 'ਚ ਰਹਿਣਾ, ਉਹਦੇ ਹੁਕਮ 'ਚ ਰਹਿਣਾ, ਉਹਦੇ ਭਾਣੇ 'ਚ ਰਹਿਣਾ ਸਿੱਖ ਦਾ ਇੱਕ ਜੀਵਨ ਹੈ ਕਿ ਜਿਵੇਂ ਉਹ ਕਰਦਾ ਹੈ ਉਹ ਠੀਕ ਕਰਦਾ ਹੈ। ਮੈਨੂੰ ਉਹਦੇ ਅਨੁਸਾਰ ਚੱਲਣਾ ਚਾਹੀਦਾ ਹੈ। ਮੈਨੂੰ ਆਪਣੇ ਮਨ ਦੇ ਵਿੱਚ ਇਹ ਭਰਮ ਕੱਢ ਦੇਣਾ ਚਾਹੀਦਾ ਹੈ ਕਿ ਮੇਰੇ ਕਹੇ ਤੇ ਹੀ ਸਭ ਕੁਝ ਹੁੰਦਾ ਹੈ, ਜਾਂ ਸਾਰਾ ਕੁਝ ਮੇਰੀ ਸੋਚ ਦੇ ਮੁਤਾਬਕ ਹੀ ਹੋਣਾ ਹੈ। ਹੋਣਾ ਉਹੀ ਕੁਝ ਹੈ ਜੋ ਰੱਬ ਨੂੰ ਭਾਉਂਦਾ ਹੈ, ਪਰ ਐ ਬੰਦਿਆ ਉਦਮ ਨਾ ਛੱਡ।
ਉਦਮ ਕਰਦਾ ਰਹੇ, ਇੱਕ ਦਿਨ ਪ੍ਰਮਾਤਮਾ ਤੇਰੇ ਉਦਮ ਨੂੰ ਫਲ ਲਾਏਗਾ। ਉਦਮ ਹੋਰ ਵਿਸ਼ਾ ਹੈ ਤੇ ਭਰਮ ਹੋਰ ਵਿਸ਼ਾ ਹੈ। ਭਰਮ ਵਿੱਚ ਪਿਆ ਹੋਇਆ ਸੋਚਦਾ ਹੈ ਕਿ ਆਹ ਵੀ ਹੋ ਜਾਵੇ, ਆਹ ਵੀ ਹੋ ਜਾਵੇ, ਇਸ ਤਰ੍ਹਾਂ ਵੀ ਹੋ ਜਾਵੇ, ਮੇਰੇ ਕਹੇ ਤੇ ਹੋਵੇ, ਮੇਰੇ ਸੋਚਣ ਨਾਲ ਹੋਵੇ। ਉਦਮ ਦੇ ਨਾਲ ਜਿੱਥੇ ਤੂੰ ਸੰਸਾਰ ਦੀ ਮਾਇਆ ਕਮਾਏਗਾ, ਉੱਥੇ ਰੱਬ ਦਾ ਨਾਮ ਜਪੇਗਾ। ਜਿਹੜਾ ਇਨਸਾਨ ਰੱਬ ਦਾ ਨਾਮ ਜਪਦਾ, ਉਹਦੇ ਮਨ ਵਿੱਚੋਂ ਭਰਮ ਖਤਮ ਹੋ ਜਾਂਦਾ ਹੈ, ਤੇ ਜਦੋਂ ਭਰਮ ਖਤਮ ਹੁੰਦਾ ਹੈ ਫਿਰ ਉਹ ਦੁਖੀ ਨਹੀਂ ਹੁੰਦਾ, ਉਹ ਸੁਖੀ ਹੁੰਦਾ ਹੈ। ਮਹਾਰਾਜ ਕਹਿੰਦੇ ਸੋ ਸੁਖੀਆ ਜਿਸ ਭਰਮ ਗਿਆ। ਜਿਹਦੇ ਹਿਰਦੇ ਵਿੱਚੋਂ ਭਰਮ ਮੁੱਕ ਗਿਆ ਨਾ, ਉਹ ਸੁਖੀ ਹੁੰਦਾ ਹੁੰਦਾ ਹੈ, ਉਹਦੇ ਕੋਲ ਸਦੀਵੀ ਸੁੱਖ ਨੇ। ਭਰਮ ਦੇ ਵਿੱਚ ਹੀ ਪੈ ਕੇ ਬੰਦਾ ਦੁਖੀ ਹੁੰਦਾ ਹੈ ਕਿ ਮੇਰੇ ਕਹੇ ਤੇ ਆਹ ਕੁਝ ਹੁੰਦਾ ਹੈ, ਮੇਰੇ ਕਰੇ ਤੇ ਆਹ ਕੁਝ ਹੋਣਾ ਹੈ। ਇਹ ਭਰਮ ਨੂੰ ਮਹਾਰਾਜ ਕਹਿੰਦੇ ਦੂਰ ਕਰ, ਫਿਰ ਸੁਖੀ ਹੋਏਗਾ ਜੀਵਨ ਦੇ ਅੰਦਰ।